ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਹੋਰ ਕਿੱਦਾਂ, ਠੀਕ ਠਾਕ, ਚੜ੍ਹਦੀ ਕਲਾ, ਕਾਇਮ ਸਿਹਤਾਂ, ਹੋਰ ਘਰ ਪਰਿਵਾਰ ਪੰਛੀ ਕਿੱਦਾਂ ਸੱਜਣੋ? ਬਾਕੀ ਆ ਪਰ ਪਟਾਈ ਦੇ ਦਿਨ ਚੱਲਦੇ ਆ ਬਾਈ, ਮਈ ਜੂਨ ਵਾਲੀਆਂ ਜਿਹਨਾਂ ਨੇ ਬਾਜ਼ੀਆਂ ਖੇਲਣੀਆਂ ਵੀਰੇ, ਵੀਹ ਤਰੀਕ ਨੂੰ ਅਠਾਰਾਂ ਵੀਹ ਤੋਂ ਪੱਟਣੇ ਸਟਾਰਟ ਕਰ ਦਿਓ ਪੰਛੀ। ਜਿੰਨੀਆਂ ਜਿਹੜੀਆਂ ਕੰਨੀਆਂ 'ਚ ਬਲੱਡ ਆ ਨਾ, ਉਹ ਛੱਡ ਕੇ ਬਾਕੀ ਵੀਰੇ ਝਾਲਰਾਂ ਝੂਲਰਾਂ, ਜਿਨ੍ਹਾਂ ਨੂੰ ਛੋਟੀਆਂ ਕੰਨੀਆਂ ਕਹਿ ਦਿੰਦੇ ਆਪਾਂ, ਉਹ ਖਿੱਚ ਦਿਓ ਤੇ ਬਾਕੀ ਤਾਂਹ ਵਾਲੀਆਂ ਪੰਜ ਪੰਜ ਛੇ ਛੇ ਖਿੱਚ ਦਿਓ, ਯਾਨੀ ਕਿ ਪਹਿਲੀ ਤੋਂ ਲੈ ਕੇ ਛੇਵੀਂ ਤੱਕ, ਠੀਕ ਆ। ਵੱਡੀਆਂ ਕੰਨੀਆਂ ਚਾਰ ਚਾਰ ਜਿਨ੍ਹਾਂ ਦੇ ਨਵੀਆਂ ਆ ਰਹੀਆਂ ਹਨਾ, ਉਹਨਾਂ ਦੇ ਚਾਰ ਚਾਰ ਪੰਜ ਪੰਜ ਛੱਡ ਦੋਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਨਹੀਂ ਛੇਤੀ ਛੱਡਦੇ ਹੁੰਦੇ ਜਾਨਵਰ। ਬਾਕੀ ਚਿੜੀਆਂ ਚੁੜੀਆਂ ਨਹੀਂ ਖਿੱਚੀ ਦੀਆਂ। ਬਾਕੀ ਵੀਰੇ ਵਧੀਆ ਸੈੱਟ ਆ, ਚੜ੍ਹਦੀ ਕਲਾ, ਸ਼ੌਂਕ ਵੀ ਵਧੀਆ ਚੱਲਦਾ। ਅੱਗੇ ਵੀਡੀਓ ਵਗੈਰਾ ਪਾ ਦਿੰਦੇ ਸੀਗੇ, ਚਲੋ ਹੁਣ ਗਰੁੱਪ ਹੈਗੇ ਆ ਭਰਾਵਾਂ ਦੀ ਕਿਰਪਾ ਨਾਲ ਵਧੀਆ ਉੱਥੇ ਚੱਲੀ ਜਾਂਦਾ ਸ਼ੌਂਕ ਸ਼ਿਕਾਰ ਹਨਾ। ਬਾਕੀ ਦਿਨ ਵਧੀਆ ਲੱਗਣ, ਮਹਾਰਾਜ ਸੁੱਖ ਰੱਖੇ ਤੇ ਵਧੀਆ ਸੀਜ਼ਨ ਜਾਵੇ ਸਾਰੇ ਭਰਾਵਾਂ ਦਾ। ਤੇ ਬਾਕੀ ਵੀਰੇ ਜਿਹੜੀ ਆਹ ਦਵਾਈ ਵਗੈਰਾ ਦਾ ਭਰਾ ਪੁੱਛਦੇ ਹੁੰਦੇ ਆ ਨਾ, ਆਪਾਂ ਤਾਂ ਤੁਹਾਨੂੰ ਪਤਾ ਹੀ ਆ ਸਾਰੇ ਆਪਾਂ ਨਿਲਜਾਨ ਹੀ ਵਰਤਦੇ ਆ। ਤੇ ਕਬੂਤਰਾਂ ਨੂੰ ਜਦੋਂ ਕੱਢਣਾ ਸਟਾਰਟ ਕਰਨਾ, ਮੰਨ ਲਓ ਵੀ ਪਰ ਪੂਰੇ ਹੋ ਗਏ ਹਨਾ, ਤੇ ਪਰ ਪੂਰੇ ਹੋਣ ਤੋਂ ਬਾਅਦ ਉਸ ਤੋਂ ਬਾਅਦ ਦੇ ਵਿੱਚ ਕਬੂਤਰਾਂ ਨੂੰ ਇੱਕ ਵਾਰੀ ਆਪਣਾ ਖਾ ਇੱਕ ਦਿਨ ਪਹਿਲਾਂ ਦਾਣਾ ਨਾ ਪਾਓ ਤੇ ਨਿਲਜਾਨ ਵੀਰੇ ਦਸ ਐਮ ਐਲ ਇੱਕ ਲੀਟਰ ਦੇ ਵਿੱਚ ਪਹਿਲਾਂ ਕਬੂਤਰਾਂ ਨੂੰ ਖੰਡ ਵਾਲਾ ਪਾਣੀ ਲਾਓ ਪੰਜ ਪੰਜ ਸੱਤ ਸੱਤ ਐਮ ਐਲ। ਫਿਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਖਿੱਚ ਜਾਂਦੇ ਆ, ਫਿਰ ਮੇਰੇ ਵੀਰ ਲਾਓ ਨਿਲਜਾਨ, ਠੀਕ ਆ। ਵੀਹ ਐਮ ਐਲ ਲੱਗਣੀ ਆ ਇਹ, ਲੀਟਰ ਪਾਣੀ 'ਚ ਦਸ ਐਮ ਐਲ ਪੈਂਦੀ ਆ, ਤੇ ਉਹਦੇ ਵਿੱਚ ਵੀ ਚਾਰ ਪੰਜ ਚਮਚੇ ਖੰਡ ਦੇ ਪਾ ਲਓ ਘੋਲ ਕੇ ਚੰਗੀ ਤਰ੍ਹਾਂ, ਤੇ ਫਿਰ ਇਹਨਾਂ ਨੂੰ ਲਾਓ ਮੇਰਾ ਵੀਰ ਬਣਿਆ। ਤੇ ਜਦੋਂ ਖਿੱਚ ਜਾਂਦੇ ਆ ਤੇ ਫਿਰ ਲਾਇਓ ਵੀਹ ਵੀਹ ਐਮ ਐਲ ਸਾਦੇ ਪਾਣੀ ਦੀਆਂ ਨਲਕੀਆਂ ਸਿੰਪਲ ਦੀਆਂ, ਵਧੀਆ ਸਾਫ਼ ਹੋ ਜਾਣਗੇ। ਤੇ ਜਾਲਾਂ ਜੂਲਾਂ 'ਚ ਪਾ ਕੇ ਆਪਦੇ ਜਦੋਂ ਕਬੂਤਰ ਸੁੱਕੀਆਂ ਉਡਾਨਾਂ ਪੂਰੀਆਂ ਹੁੰਦੀਆਂ ਨਾ, ਯਾਨੀ ਕਿ ਕਹਿ ਲਓ ਵੀ ਜਦੋਂ ਆਪਾਂ ਕੱਢਣੇ ਸਟਾਰਟ ਕਰਨੇ ਆ ਤੇ ਸੁੱਕੀਆਂ ਉਡਾਨਾਂ ਤੱਕ ਆਪਣੇ ਅਠਾਰਾਂ ਵੀਹ ਦਿਨ ਹੋ ਜਾਂਦੇ ਆ। ਉਦੋਂ ਬਾਅਦ ਦੇ ਵਿੱਚ ਫੇਰ ਇੱਕ ਵਾਰੀ ਵੀਰੇ ਇਹ ਰਿਪੀਟ ਕਰ ਦਿਓ, ਯਾਨੀ ਕਿ ਵੀਹਾਂ ਤੋਂ ਬਾਈਆਂ ਦਿਨਾਂ ਬਾਅਦ ਦੂਜੀ ਵਾਰੀ ਲੱਗਦੀ ਆ, ਠੀਕ ਆ। ਫਿਰ ਤੁਹਾਨੂੰ ਬਾਜ਼ੀਆਂ ਦੇ ਵਿੱਚ ਬਿਲਕੁਲ ਖੱਜਣ ਖੱਜਲ ਹੋਣ ਦੀ ਲੋੜ ਨਹੀਂ ਹੈ। ਤੇ ਤੁਹਾਡੇ ਜਿਵੇਂ ਬਦਾਮਾਂ ਤੇ ਕਬੂਤਰ ਕਰਨ ਤੋਂ ਪਹਿਲਾਂ ਇੱਕ ਵਾਰੀ ਇਹ ਲੱਗ ਜੂਗੀ। ਜਿਵੇਂ ਮੰਨ ਲਓ ਵੀ ਸੁੱਕੀਆਂ ਉਡਾਨਾਂ ਹੁੰਦੀਆਂ ਆਪਣੀਆਂ, ਕਬੂਤਰ ਆਪਾਂ ਬੰਦੀ ਦੇਣੀ ਸਟਾਰਟ ਕਰਦੇ, ਜਿੱਦਣ ਉੱਡ ਕੇ ਆਉਂਦਾ ਫੇਰ ਇਹੀ ਪ੍ਰੋਸੈਸ ਕਰ ਦਿਓ, ਤੇ ਨਾ ਮਲੱਪ ਬਣੇ, ਨਾਲੇ ਤੁਹਾਡੇ ਜਾਨਵਰ ਬਣਨਗੇ ਵੀ ਪੂਰੇ ਵਧੀਆ weight ਦੇ ਵਿੱਚ, ਨਾ ਇਹ ਤੁਹਾਨੂੰ ਪਤਾ ਵੀ ਝੱਸਦੀ ਆ ਨਾ ਕੁਛ ਹੋਰ ਆ ਕਬੂਤਰਾਂ ਨੂੰ। ਤੇ ਬਹੁਤ ਵਧੀਆ ਚੀਜ਼ ਆ, ਇਹੀ ਵਰਤਦੇ ਆ ਆਪਾਂ, ਆਪਾਂ ਕੋਈ ਬਾਹਰਲੀ ਇੱਧਰਲੀ ਉੱਧਰਲੀ ਗੋਲੀ ਨਹੀਂ ਲਾਈ ਦੀ ਇਹਨਾਂ ਨੂੰ। ਬਸ ਇੰਨਾ ਧਿਆਨ ਰੱਖੋ ਵੀ ਜਿਹੜੀ ਇਹ ਦਵਾਈ ਆ ਧੁੱਪੇ ਧਾਪੇ ਨਾ ਪਈ ਹੋਵੇ, ਪੁਰਾਣੀ ਨਾ ਬਾਹਲੀ ਹੋਵੇ। ਟਰਾਈ ਕਰਿਆ ਕਰੋ ਵੀ ਇਹਨੂੰ ਨਾਰਮਲ ਟੈਂਪਰੇਚਰ, ਕੋਈ ਵੀ ਮੈਡੀਸਨ ਆ ਨਾਰਮਲ ਟੈਂਪਰੇਚਰ 'ਚ ਰੱਖਿਆ ਕਰੋ, ਫਿਰ ਕੰਮ ਸੈੱਟ ਰਹਿੰਦਾ। ਬਾਕੀ ਵਧੀਆ ਮਿੱਤਰੋ, ਚੜ੍ਹਦੀ ਕਲਾ, ਜਮਾਂ ਬਾਬੇ ਦੀ ਕਿਰਪਾ ਨਾਲ ਫੁੱਲ ਤਿਆਰੀ ਆ, ਦੱਬੀ ਆਉਂਦੇ ਆ ਕੰਮ। ਬਸ ਹੁਣ ਦਿਨ ਆਉਣ, ਦਿਨ ਲੱਗਣ ਤੇ ਬਾਕੀ ਰਿਜ਼ਲਟ ਆਪੇ ਆਪਣੇ ਆਪ ਸਾਹਮਣੇ ਆਜੂ, ਮਹਾਰਾਜ ਕਿਰਪਾ ਕਰੂ। ਮਿਹਨਤ ਆ ਤੇ ਮਿਹਨਤ ਦਾ ਤਾਂ ਤੁਹਾਨੂੰ ਪਤਾ ਵੀ ਇੱਕ ਨਾ ਇੱਕ ਦਿਨ ਮੁੱਲ ਪੈਂਦਾ ਹੀ ਆ।
ਬਾਕੀ ਚੜ੍ਹਦੀ ਕਲਾ ਜਮਾਨ। ਜੇ ਕੋਈ ਗੱਲਬਾਤ ਹੁੰਦੀ ਆ ਭਰਾਓ, ਕਰ ਲਿਆ ਕਰੋ ਮੈਸੇਜ, ਕਮੈਂਟ। ਆਪਾਂ ਵੈਸੇ ਤਕਰੀਬਨ ਹਰ ਇੱਕ ਬੰਦੇ ਦੀ ਹੈਲਪ ਕਰੀਦੀ ਆ, ਠੀਕ ਹੈ ਨਾ? ਤੇ ਪਰ ਵਿੱਚ ਤੁਹਾਨੂੰ ਪਤਾ ਹੀ ਆ, ਬੜਾ ਕੁਝ ਹੋਇਆ, ਬੜਾ ਕੁਝ ਚੱਲਦਾ ਰਿਹਾ, ਤੇ ਇਹ ਵਹਿਮ ਹੀ ਆ ਵੀ ਆਪਾਂ ਕਿਸੇ ਗੱਲੋਂ ਆਪਾਂ ਕਿਸੇ ਦਾ ਹੈਲਪ ਕਰਨੀ ਬੰਦ ਕਰ ਦਾਂਗੇ ਜਾਂ ਕਰਤੀ, ਤੇ ਉਵੇਂ ਹੀ ਚੱਲਦਾ ਤੇ ਉਵੇਂ ਚੱਲੀ ਜਾਣਾ ਕੰਮ। ਨਾ ਦਬੇ ਸੀਗੇ ਨਾ ਦਬਣਾ, ਮਹਾਰਾਜ ਨਾ ਮਾਰੇ। ਬਾਕੀ ਆਪਾਂ ਹੋਰ ਕਿਸੇ ਤੋਂ ਦਬਦੇ ਵੀ ਹੈ ਨਹੀਂਗੇ। ਬਾਕੀ ਵਧੀਆ ਸੈੱਟ ਆ ਮਿੱਤਰੋ। ਬਸ ਹੁਣ ਤਾਂ ਉਹਦੇ ਦੰਦਾਂ 'ਚ ਜੀਭ ਆ, ਹੋਰ ਮਹੀਨੇ ਡੇਢ ਮਹੀਨੇ ਤੱਕ ਚੱਲ ਪੈਣਗੀਆਂ ਦੂਸਰਾ ਹਨਾ। ਤੇ ਬਸ ਸੈੱਟ ਆ, ਗੁੱਡ ਲੱਕ ਆ, ਚੜ੍ਹਦੀ ਕਲਾ, ਮਹਾਰਾਜ ਮਿਹਰ ਕਰੇ ਸਾਰਿਆਂ ਤੇ। ਤੇ ਬਾਕੀ ਆਪਦੇ ਜਾਨਵਰਾਂ ਨੂੰ ਵਾਇਰਸ ਬੈਕਟੀਰੀਆ ਤੋਂ ਭਾਈ ਬਚਾ ਕੇ, ਕੋਰਸ ਵਗੈਰਾ ਸਾਰਿਆਂ ਨੂੰ ਸਭ ਕੁਝ ਦੱਸਿਆ ਹੀ ਹੋਇਆ ਤਕਰੀਬਨ ਭਰਾਵਾਂ ਨੂੰ। ਤੇ ਦਾਣਾ ਪਾਣੀ ਦਾ ਧਿਆਨ ਰੱਖੋ, ਸਾਫ ਸਫਾਈ ਦਾ, ਠੀਕ ਹੈ ਜੀ। ਤੰਦਰੁਸਤੀ ਦਾ ਖੇਡਾ ਸਾਰਾ। ਜਿਹੜੇ ਜਾਨਵਰ ਜਿਹਦੇ ਤੰਦਰੁਸਤ ਆ, ਜਿਹਨੂੰ ਪੋਟਾ ਪੜਨਾ ਆਉਂਦਾ, ਛੇਤੀ ਮਾਰ ਨਹੀਂ ਖਾਂਦਾ। ਬਾਕੀ ਐਂਡ ਤੇ ਤਾਂ ਮੁਕੱਦਰ ਇਨਸਾਨ ਦੇ, ਜਿਹਦਾ ਜਿੱਦਣ ਢੇਰ ਚ ਦਾਣਾ ਉਦਣ ਵਾਹਿਗੁਰੂ ਨੇ ਦੇ ਹੀ ਦੇਣਾ। ਬਾਕੀ ਵਧੀਆ ਭਰਾਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।